ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੁਲਗੁਲੇ, ਸਾਉਣ ਦੀ ਸੌਗਾਤ। ਸਾਉਣ ਦੇ ਵਿੱਚ ਜੇ ਗੁਲਗੁਲੇ ਨਹੀਂ ਖਾਧੇ ਤੇ ਫਿਰ ਆਪਾਂ ਕੀ ਖਾਧਾ? ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਜੀ ਸ਼ੁਰੂ ਕਰਦੇ ਹਾਂ। ਗੁਲਗੁਲੇ ਬਣਾਉਣ ਦੇ ਲਈ ਇੱਥੇ ਆਪਾਂ ਇੱਕ ਕੌਲੀ ਗੁੜ ਦੀ ਲਈ ਆ, ਦੋ ਕੌਲੀਆਂ ਸੇਮ ਆਟੇ ਦੀਆਂ ਲਈਆਂ ਨੇ, 2 ਚਮਚੇ ਆਪਾਂ ਸੌਂਫ ਨੂੰ ਗ੍ਰਾਈਂਡ ਕਰਕੇ ਲਿਆ, 2 ਕੁ ਚੁਟਕੀਆਂ ਆਪਾਂ ਮਿੱਠੇ ਸੋਡੇ ਦੀਆਂ ਲਈਆਂ ਨੇਗੀਆਂ। ਤੇ ਹੁਣ ਆਪਾਂ ਗੁੜ ਨੂੰ ਇੱਕ ਵੱਡੇ ਭਾਂਡੇ ਦੇ ਵਿੱਚ ਪਾ ਲਵਾਂਗੇ ਤੇ ਇਹਦੇ ਵਿੱਚ ਇੱਕ ਕੌਲੀ ਹੀ ਆਪਾਂ ਪਾਣੀ ਪਾ ਲਵਾਂਗੇ। ਇਹਨੂੰ ਹੁਣ ਆਪਾਂ ਇੱਕ ਵਾਰੀ ਮਿਕਸਰ ਦੇ ਨਾਲ ਘੋਲ ਕੇ ਇਹਨੂੰ ਢੱਕ ਕੇ ਆਪਾਂ ਰੱਖ ਦੇਣਾ 10 ਕੁ ਮਿੰਟ ਵਾਸਤੇ ਤਾਂ ਕਿ ਆਪਣਾ ਗੁੜ ਘੁਲ ਜਾਵੇ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਗੁੜ ਨੂੰ ਚੰਗੀ ਤਰ੍ਹਾਂ ਫੈਂਟਤਾ ਇੱਕ ਵਾਰੀ, 10 ਕੁ ਮਿੰਟ ਵਾਸਤੇ ਰੱਖ ਦੇਵਾਂਗੇ ਤਾਂ ਕਿ ਆਪਣਾ ਗੁੜ ਆ ਜਿਹੜਾ ਉਹ ਚੰਗੀ ਤਰ੍ਹਾਂ ਘੁਲ ਜੂਗਾ। ਹੁਣ ਇਹ ਸੌਫਟ ਹੋ ਗਿਆ ਮਿਕਸਰ ਨਾਲ ਤੇ ਇਹਨੇ ਜਲਦੀ ਘੁਲ ਜਾਣਾ। ਇਹਨੂੰ ਢੱਕ ਕੇ ਰੱਖ ਦੇਵਾਂਗੇ ਆਪਾਂ। ਹੁਣ ਆਪਾਂ ਨੈਕਸਟ ਵੱਡਾ ਬਾਉਲ ਲੈ ਲਵਾਂਗੇ, ਇਹਦੇ ਵਿੱਚ ਦੋਨੋਂ ਕੌਲੀਆਂ ਆਟੇ ਦੀਆਂ ਪਾ ਲਵਾਂਗੇ ਆਪਾਂ। ਜਿਹੜਾ ਆਪਾਂ ਗੁੜ ਘੋਲਣ ਵਾਸਤੇ ਰੱਖਿਆ ਸੀਗਾ, ਗੁੜ ਆਪਣਾ ਚੰਗੀ ਤਰ੍ਹਾਂ ਘੋਲ ਚੁੱਕਿਆ। ਹੁਣ ਚਾਹ ਪੌਣੀ ਦੀ ਸਹਾਇਤਾ ਦੇ ਨਾਲ ਆਪਾਂ ਸਾਰਾ ਜਿਹੜਾ ਗੁੜ ਵਾਲਾ ਪਾਣੀ ਆ ਉਹ ਆਟੇ ਦੇ ਵਿੱਚ ਪਾ ਲਵਾਂਗੇ ਛਾਣ ਕੇ, ਤਾਂ ਕਿ ਜਿਹੜਾ ਕੁਛ ਗੁੜ ਦੇ ਵਿੱਚ ਮਾੜਾ ਮੋਟਾ ਕੋਈ ਡੱਕਾ ਸੁੱਕਾ ਹੋਊਗਾ ਉਹ ਸਾਰਾ ਨਿਕਲ ਜੂਗਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿਹੜੀ ਸੌਂਫ ਆ ਉਹ ਵੀ ਵਿੱਚ ਪਾ ਲਵਾਂਗੇ ਆਪਾਂ ਆਟੇ ਦੇ। ਸੌਂਫ ਆਪਾਂ ਗ੍ਰਾਈਂਡ ਕਰਕੇ ਯੂਜ਼ ਕੀਤੀ, ਤੁਸੀਂ ਚਾਹੇ ਜੇ ਸਾਬਤ ਪਾਉਣੀ ਚਾਹੁੰਦੇ ਹੋ ਤਾਂ ਸਾਬਤ ਵੀ ਪਾ ਸਕਦੇ ਹੋ। ਹੁਣ ਆਪਾਂ ਆਟੇ ਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾ ਲਵਾਂਗੇ ਕਿਉਂਕਿ ਆਟਾ ਆਪਣਾ ਕਾਫੀ ਥਿੱਕ ਹੈਗਾ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਕੇ ਇਹਦੀ ਸਮੂਥ ਜਿਹੀ ਪੇਸਟ ਬਣਾ ਲੈਣੀ ਹੈਗੀ, ਬੜੀ ਮੁਲਾਇਮ ਜਿਹੀ ਪੇਸਟ ਬਣਾਉਣੀ ਆਪਾਂ। ਆਟੇ ਨੂੰ ਆਪਾਂ ਕਾਫੀ ਫੈਂਟਣਾ ਚੰਗੀ ਤਰ੍ਹਾਂ, ਕਿਉਂਕਿ ਜਿੰਨਾ ਹੀ ਆਪਾਂ ਆਟਾ ਫੈਂਟਾਂਗੇ ਓਨੇ ਹੀ ਆਪਣੇ ਗੁਲਗੁਲੇ ਨੇ ਜਿਹੜੇ ਉਹ ਪੋਲੇ ਪੋਲੇ ਬਣ ਕੇ ਤਿਆਰ ਹੋਣਗੇ। ਆਟੇ ਦੀ ਕੰਸਿਸਟੈਂਸੀ ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਤਰ੍ਹਾਂ ਦੀ ਆਟੇ ਦੀ ਕੰਸਿਸਟੈਂਸੀ ਰੱਖਣੀ ਹੈ ਕਿਉਂਕਿ ਇਹਨੂੰ ਆਪਾਂ ਥੋੜੀ ਦੇਰ ਆਟੇ ਨੂੰ ਰੈਸਟ ਦਿਵਾਉਣੀ ਹੈ। ਜੇਕਰ ਆਪਣਾ ਆਟਾ ਥਿੱਕ ਹੋ ਗਿਆ ਤਾਂ ਫਿਰ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਹੋਰ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਫਿਰ ਫੈਂਟ ਲਵਾਂਗੇ।
ਆਟਾ ਹੁਣ ਆਪਣਾ ਗੁੰਨਿਆ ਜਾ ਚੁੱਕਿਆ। ਹੁਣ ਇਹਨੂੰ ਆਪਾਂ 10 ਮਿੰਟ ਵਾਸਤੇ ਰੱਖ ਦਵਾਂਗੇ ਆਟੇ ਨੂੰ ਰੈਸਟ ਤੇ। ਆਟੇ ਨੂੰ 10 ਮਿੰਟ ਰੈਸਟ ਦਿਵਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਫਿਰ ਤੋਂ ਚੰਗੀ ਤਰ੍ਹਾਂ ਫੈਂਟ ਲਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਲੈ ਲਵਾਂਗੇ, ਜਿਹੜਾ ਲਿਆ ਸੀਗਾ 2-3 ਚੁਟਕੀਆਂ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਲਵਾਂਗੇ ਤਾਂ ਜੋ ਮਿੱਠਾ ਸੋਡਾ ਆਪਾਂ ਨੂੰ ਆਟੇ ਦੇ ਵਿੱਚ ਮਿਕਸ ਕਰਨ ਦੇ ਵਿੱਚ ਆਸਾਨੀ ਹੋ ਸਕੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਥੋੜਾ ਇਹਨੂੰ ਫੈਂਟ ਲਵਾਂਗੇ, ਕਿਉਂਕਿ ਜਿੰਨਾ ਆਪਣਾ ਆਟਾ ਇਹ ਫਲਫੀ ਹੋਊਗਾ ਓਨੇ ਹੀ ਆਪਣੇ ਗੁਲਗੁਲੇ ਵਧੀਆ ਪੋਲੇ ਅਤੇ ਕਰੰਚੀ ਬਣ ਕੇ ਤਿਆਰ ਹੋਣਗੇ। ਕੜਾਹੀ ਹੁਣ ਆਪਾਂ ਗੈਸ ਤੇ ਰੱਖ ਲਈਏ, ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਛੋਟੇ-ਛੋਟੇ ਗੁਲਗੁਲੇ ਤੋੜਦੇ ਹੋਏ ਕੜਾਹੀ ਦੇ ਵਿੱਚ ਪਾ ਲਵਾਂਗੇ। ਗੈਸ ਆਪਾਂ ਲੋ ਟੂ ਮੀਡੀਅਮ ਰੱਖਣੀ ਆ, ਕਿਉਂਕਿ ਅਗਰ ਆਪਾਂ ਤੇਜ਼ ਗੈਸ ਰੱਖਾਂਗੇ ਫਿਰ ਆਪਣੇ ਗੁਲਗੁਲੇ ਨੇ ਜਿਹੜੇ ਉਹ ਅੰਦਰ ਤੋਂ ਕੱਚੇ ਰਹਿ ਜਾਣਗੇ ਔਰ ਉੱਪਰ ਤੋਂ ਸੜ ਜਾਣਗੇ। ਇਹ ਹੌਲੀ-ਹੌਲੀ ਪੱਕਣੇ ਚਾਹੀਦੇ ਨੇ ਗੁਲਗੁਲੇ। ਕੜਾਹੀ ਦੇ ਵਿੱਚ ਤੁਹਾਨੂੰ ਦਿਖ ਰਹੇ ਨੇ ਗੁਲਗੁਲਾ ਪਾਉਣ ਤੇ ਕਿੰਨੇ ਕੁ ਬੁਲਬੁਲੇ ਨਿਕਲਦੇ ਨੇ। ਇੰਨੇ ਕੀ ਬੁਲਬੁਲੇ ਨਿਕਲਣੇ ਚਾਹੀਦੇ ਨੇ ਤੇਲ ਦੇ ਵਿੱਚ, ਮਤਲਬ ਬਹੁਤ ਜ਼ਿਆਦਾ ਤੇਲ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਇੱਕਦਮ ਇਹਨਾਂ ਨੇ ਸੜ ਜਾਣਾ ਔਰ ਵਿੱਚੋਂ ਫਿਰ ਆਟਾ ਜਿਹਾ ਹੀ ਬਣਿਆ ਰਹਿ ਜਾਊਗਾ, ਵਿੱਚੋਂ ਪੱਕਣੇ ਨਹੀਂ ਹੈਗੇ ਗੁਲਗੁਲੇ। ਇਹਨਾਂ ਨੂੰ ਆਪਾਂ ਹਿਲਾਉਂਦੇ ਰਹਾਂਗੇ, ਇਹਨਾਂ ਦੀ ਸਾਈਡ ਨਾਲ ਦੀ ਨਾਲ ਚੇਂਜ ਕਰਦੇ ਰਹਾਂਗੇ। ਜਿਹੜੇ ਗੁਲਗੁਲਿਆਂ ਦਾ ਕਲਰ ਚੇਂਜ ਹੋ ਗਿਆ ਉਹ ਸਾਈਡ ਤੇ ਕਰਕੇ ਆਪਾਂ ਹੋਰ ਗੁਲਗੁਲੇ ਨਾਲ ਦੀ ਨਾਲ ਪਾਉਂਦੇ ਰਵਾਂਗੇ, ਕਿਉਂਕਿ ਜਿਉਂ-ਜਿਉਂ ਥੋੜਾ-ਥੋੜਾ ਗੁਲਗੁਲਿਆਂ ਨੂੰ ਸੇਕ ਲੱਗੀ ਜਾਂਦਾ ਫਿਰ ਇਹ ਗੁਲਗੁਲੇ ਨਾਲ ਜੁੜਦੇ ਨਹੀਂ ਹੁੰਦੇ। ਇਹਨਾਂ ਦਾ ਵੈਸੇ ਜੇ ਥੋੜੇ ਬਹੁਤ ਜੁੜ ਜਾਣਗੇ ਤਾਂ ਕੋਈ ਚੱਕਰ ਵੀ ਨਹੀਂ, ਇਹ ਤਾਂ ਛਾਣਨੀ ਦੀ ਸਹਾਇਤਾ ਦੇ ਨਾਲ ਅਲੱਗ-ਅਲੱਗ ਹੋ ਜਾਣਗੇ। ਇਸ ਤਰ੍ਹਾਂ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਿਣਾ ਤੇ ਇਹਨਾਂ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹ ਵਿਖਰੇ ਵਿਖਰੇ ਰਹਿਣ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਨਾਲੋਂ ਨਾਲ ਗੁਲਗੁਲੇ ਆਪਾਂ ਪਾਉਂਦੇ ਰਵਾਂਗੇ ਜੇ ਜਿੰਨੀ ਕੁ ਆਪਣੀ ਜਗ੍ਹਾ ਕੜਾਹੀ ਦੇ ਵਿੱਚ ਖਾਲੀ ਹੁੰਦੀ ਹੈ, ਕਿਉਂਕਿ ਉਹ ਦੂਸਰੇ ਨੇ ਜਿਹੜੇ ਹੌਲੀ ਹੌਲੀ ਪੱਕੀ ਜਾਂਦੇ ਨੇ ਨਾਲ ਦੀ ਨਾਲ। ਇਹ ਗੁਲਗੁਲੇ ਬਹੁਤ ਹੀ ਕਰੰਚੀ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਤੇ ਵਿੱਚੋਂ ਸੌਫਟ ਬਿਲਕੁਲ ਜਾਲੀਦਾਰ ਗੁਲਗੁਲੇ। ਹੁਣ ਗੁਲਗੁਲੇ ਆਪਣੇ ਬਿਲਕੁਲ ਲਾਲ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਜਿਹੜੇ ਜਿਹੜੇ ਗੁਲਗੁਲੇ ਆਪਣੇ ਪੱਕ ਚੁੱਕੇ ਨੇ ਉਹਨਾਂ ਨੂੰ ਆਪਾਂ ਨਾਲ ਦੀ ਨਾਲ ਕੱਢੀ ਜਾਂਦੇ ਆ। ਪਲੇਟ ਦੇ ਵਿੱਚ ਆਪਾਂ ਬਟਰ ਪੇਪਰ ਵਿਛਾ ਲਿਆ ਸੀਗਾ। ਹੁਣ ਸਾਰੇ ਗੁਲਗੁਲੇ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ।
ਇਸੇ ਤਰ੍ਹਾਂ ਹੀ ਆਪਾਂ ਸਾਰੇ ਗੁਲਗੁਲੇ ਕੱਢ ਲਵਾਂਗੇ। ਜਿਹੜੇ ਕੋਈ ਗੁਲਗੁਲੇ ਆਪਾਂ ਨੂੰ ਥੋੜੇ ਬਹੁਤੇ ਨਰਮ ਲੱਗਦੇ ਨੇ, ਉਹਨਾਂ ਨੂੰ ਹੋਰ ਪੱਕਣ ਦੇਵਾਂਗੇ ਤੇ ਨਾਲੋਂ ਨਾਲ ਆਪਾਂ ਹੋਰ ਗੁਲਗੁਲੇ ਅਗਲਾ ਪੂਰ ਪਾ ਦੇਵਾਂਗੇ ਕੜਾਹੀ ਦੇ ਵਿੱਚ, ਕਿਉਂਕਿ ਕੋਈ ਵੀ ਗੁਲਗੁਲਾ ਨਰਮ ਨਹੀਂ ਰਹਿਣਾ ਚਾਹੀਦਾ। ਅਗਰ ਗੁਲਗੁਲਾ ਨਰਮ ਰਹਿ ਗਿਆ ਤਾਂ ਫਿਰ ਉਹਦੇ ਵਿੱਚ ਕਰੰਚ ਨਹੀਂ ਆਉਣਾ ਹੈਗਾ, ਕਿਉਂਕਿ ਅਗਰ ਕਰੰਚੀ ਨਹੀਂ ਹੋਣਗੇ ਤਾਂ ਫਿਰ ਉਹ ਟੇਸਟੀ ਨਹੀਂ ਲੱਗਣੇ। ਹੁਣ ਆਪਾਂ ਇਸੇ ਤਰ੍ਹਾਂ ਬਾਕੀ ਆਟੇ ਦੇ ਗੁਲਗੁਲੇ ਨੇ ਜਿਹੜੇ ਉਹ ਸਾਰੇ ਕੱਟਦੇ ਹੋਏ ਕੜਾਹੀ ਦੇ ਵਿੱਚ ਪਾ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਉਂਗਲੀਆਂ ਦੀ ਸਹਾਇਤਾ ਦੇ ਨਾਲ ਤੋੜ-ਤੋੜ ਕੇ ਗੁਲਗੁਲੇ ਪਾਈ ਜਾਣੇ ਨੇ। ਇਹ ਗੁਲਗੁਲੇ ਆਪਣੇ ਬਹੁਤ ਹੀ ਸੌਫਟ ਬਣਨੇ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੌਲੀ-ਹੌਲੀ ਪੱਕ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੈਗਾ ਆਪਣਾ। ਹੁਣ ਗੁਲਗੁਲੇ ਆਪਾਂ ਪਾ ਦਿੱਤੇ ਨੇ ਸਾਰੇ ਜਿੰਨੇ ਆਪਣੇ ਕੜਾਹੀ ਦੇ ਵਿੱਚ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਵਾਂਗੇ ਤੇ ਜਿਹੜਾ ਕੋਈ ਪੱਕ ਜਾਂਦਾ ਉਹਨੂੰ ਆਪਾਂ ਨਾਲ ਦੀ ਨਾਲ ਬਾਹਰ ਵੀ ਕੱਢਦੇ ਰਵਾਂਗੇ। ਅਗਰ ਆਪਾਂ ਇਕੱਠੇ ਕੱਢਾਂਗੇ ਤਾਂ ਫਿਰ ਅੱਧੇ ਗੁਲਗੁਲੇ ਆਪਣੇ ਸੜ ਜਾਣਗੇ, ਉੱਪਰੋਂ ਉਹਨਾਂ ਦਾ ਜ਼ਿਆਦਾ ਡਾਰਕ ਹੋ ਜਾਊਗਾ ਕਲਰ। ਇਸ ਕਰਕੇ ਆਪਾਂ ਨਾਲੋਂ ਨਾਲ ਗੁਲਗੁਲੇ ਕੱਢਦੇ ਵੀ ਰਹਾਂਗੇ ਜਿਹੜਾ ਕੋਈ ਆਪਣਾ ਗੁਲਗੁਲਾ ਪੱਕੂਗਾ। ਤੁਸੀਂ ਦੇਖ ਸਕਦੇ ਹੋ ਆਪਣੇ ਗੁਲਗੁਲਿਆਂ ਦਾ ਕਲਰ ਕਿੰਨਾ ਵਧੀਆ ਆਇਆ। ਗੈਸ ਆਪਾਂ ਘੱਟ ਰੱਖਣੀ ਆ, ਕਾਹਲੀ ਨਹੀਂ ਕਰਨੀ ਹੈਗੀ, ਬਸ ਇਹਨਾਂ ਨੂੰ ਹੌਲੀ-ਹੌਲੀ ਪੱਕਣ ਦੇਣਾ। ਜਿੰਨੇ ਇਹ ਆਰਾਮ ਨਾਲ ਹੌਲੀ-ਹੌਲੀ ਪੱਕਣਗੇ ਉਨੇ ਹੀ ਇਹ ਕਰੰਚੀ ਤੇ ਟੇਸਟੀ ਬਣ ਕੇ ਤਿਆਰ ਹੋਣਗੇ। ਬਹੁਤ ਹੀ ਵਧੀਆ ਜਾਲੀਦਾਰ ਗੁਲਗੁਲੇ। ਬਸ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ, ਇਹਨਾਂ ਨੂੰ ਛੱਡਣਾ ਨਹੀਂ, ਕਿਉਂਕਿ ਨਹੀਂ ਤਾਂ ਫਿਰ ਇਹਨਾਂ ਦੀ ਜਿਹੜੀ ਨੀਚੇ ਵਾਲੀ ਸਾਈਡ ਆ ਉਹ ਸੜ ਜੂਗੀ ਤੇ ਉੱਪਰ ਵਾਲੀ ਸਾਈਡ ਆ ਜਿਹੜੀ ਉਹ ਕੱਚੀ ਰਹਿ ਜੂਗੀ। ਇਹਨਾਂ ਨੂੰ ਆਪਾਂ ਹਿਲਾਉਂਦੇ ਰਹਿਣਾ, ਉੱਪਰ ਵਾਲੀ ਸਾਈਡ ਨੀਚੇ ਇਸੇ ਤਰ੍ਹਾਂ ਹੀ ਬਦਲਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਆਪਣੇ ਗੁਲਗੁਲੇ ਬਿਲਕੁਲ ਪੱਕ ਚੁੱਕੇ ਨੇ ਤੇ ਹੁਣ ਆਪਾਂ ਸਾਰੇ ਗੁਲਗੁਲੇ ਕੱਢ ਦੇਵਾਂਗੇ। ਤੁਸੀਂ ਵੀ ਮੇਰੇ ਤਰੀਕੇ ਨਾਲ ਗੁਲਗੁਲੇ ਬਣਾਇਓ ਤੇ ਫਿਰ ਮੈਨੂੰ ਦੱਸਿਓ ਤੁਹਾਡੇ ਗੁਲਗੁਲੇ ਕਿਸ ਤਰ੍ਹਾਂ ਦੇ ਬਣੇ। ਦੇਖੋ ਤੁਸੀਂ ਆਪਣੇ ਗੁਲਗੁਲੇ ਕਿੰਨੇ ਸੌਫਟ ਬਣ ਕੇ ਤਿਆਰ ਹੋਏ ਨੇ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਬਹੁਤ ਜ਼ਿਆਦਾ ਗਰਮ ਨੇ, ਹੱਥ ਨਹੀਂ ਲੱਗ ਰਿਹਾ ਇਹਨਾਂ ਨੂੰ, ਹੁਣੇ-ਹੁਣੇ ਕੜਾਹੀ ਚੋਂ ਕੱਢੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਾਲੀਦਾਰ ਗੁਲਗੁਲੇ ਬਣ ਕੇ ਤਿਆਰ ਹੋਏ ਨੇ। ਜਿਵੇਂ ਅੱਗੇ ਆਪਣੇ ਕਹਿੰਦੇ ਹੁੰਦੇ ਸੀ ਨਾ ਵੀ ਬੁੱਲਾਂ ਨਾਲ ਭੁਰਦੇ ਆ, ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਉਹ ਕੰਮ ਇਹਨਾਂ ਗੁਲਗੁਲਿਆਂ ਦਾ, ਬੁੱਲਾਂ ਨਾਲ ਭੁਰਨ ਵਾਲੇ ਗੁਲਗੁਲੇ ਨੇ। ਬਹੁਤ ਹੀ ਜ਼ਿਆਦਾ ਸੌਫਟ, ਕਰੰਚੀ, ਬਿਲਕੁਲ ਪੋਲੇ। ਜਿੰਨੇ ਮਰਜ਼ੀ ਕਿਸੇ ਦੇ ਦੰਦ ਕਮਜ਼ੋਰ ਨੇ ਉਹ ਵੀ ਗੁਲਗੁਲੇ ਖਾ ਸਕਦਾ। ਬੁੱਲਾਂ ਨਾਲ ਭੁਰਨ ਵਾਲੇ ਨੇ ਆਪਣੇ ਗੁਲਗੁਲੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।